ਅਕਾਲੀ ਤੇ ਜਿਹੜੇ ਕਾਂਗਰਸੀ ਜਿਹੜੇ ਇਕੱਠੇ ਹੋ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹ ਮੈਂ ਮੈਨੂੰ ਵੀ ਕਿਸੇ ਨੇ ਦੱਸਿਆ, ਕਹਿੰਦੇ ਜੀ ਅਸੀਂ ਅਕਾਲੀ ਤੇ ਕਾਂਗਰਸੀ ਇਕੱਠੇ ਹੋ ਗਏ ਆ, ਸਰਕਾਰ ਦੀ ਪਲਟੀ ਲਵਾਉਣੀ ਕਹਿੰਦੇ। ਉਹ ਪਲਟੀ ਅਸਲ 'ਚ ਉਹ ਪਲਟੀ ਸਰਕਾਰ ਦੀ ਨਹੀਂ ਲੱਗਣੀ, ਉਹ ਲੋਕਾਂ ਦੀ ਪਲਟੀ ਲਵਾਉਣ ਨੂੰ ਫਿਰਦੇ ਆ। ਕਿਉਂਕਿ ਜੇ ਕੱਲ ਨੂੰ ਪਹਿਲੀ ਗੱਲ ਤਾਂ ਪਲਟੀ ਲੱਗਣੀ ਨਹੀਂ ਲੱਗਣੀ, ਇਹ ਤੇ ਪਰਮਾਤਮਾ ਨੇ ਤੈਅ ਕਰਨਾ ਹੈ, ਲੋਕਾਂ ਨੇ ਤੈਅ ਕਰਨਾ। ਦੂਜੀ ਗੱਲ ਹੈ, ਕੋਈ ਸਰਕਾਰ ਤੋਂ ਬਾਹਰ ਕੋਈ ਜਿੱਤ ਵੀ ਗਿਆ ਤਾਂ ਉਹਦਾ ਕੋਈ ਮੁੱਲ ਨਹੀਂ, ਕਿਉਂਕਿ ਗੱਲ ਅਸਲ 'ਚ ਇਹ ਜਿੱਦਾਂ ਹੁਣ ਅੱਜ ਸਾਰੇ ਨੁਮਾਇੰਦੇ ਹੀ ਖੜੇ ਜੀ, ਅੱਜ ਜੇ ਇਹਨਾਂ ਦੇ ਹੱਥਾਂ 'ਚ ਚੈੱਕ ਹੈ, ਅੱਜ ਇਹਨਾਂ ਨੂੰ ਅੱਜ ਗ੍ਰਾਂਟਾਂ ਡਿਸਪਰਸ ਕੀਤੀਆਂ ਆ, ਇਹ ਸਰਕਾਰ ਨਾਲ ਜੁੜੇ ਆ, ਸਰਕਾਰ ਦਾ ਲਾਭ ਆ, ਲਾਭ ਲੈ ਇਦਾਂ ਹੀ ਉਹ ਜਿਹੜੇ ਐਮਸੀ ਜਿੱਤਣਗੇ ਉਹਨਾਂ ਨੂੰ ਵੀ ਲਾਭ ਮਿਲੂਗਾ। ਮੈਂ ਇੱਕ ਉਦਾਹਰਣ ਦਿੰਨਾ ਇਹਦੀ, ਜਿੱਦਾਂ ਮੰਨ ਕੇ ਚੱਲੋ ਭਰ ਗਰਮੀ ਹੋਵੇ ਬਹੁਤ ਜ਼ਿਆਦਾ ਤੇ ਸਾਰੇ ਜਿੰਨੇ ਪੈਸੇ ਜਮ੍ਹਾਂ ਜੋੜ ਲਾ ਕੇ ਘਰ ਏਸੀ ਖਰੀਦ ਲਿਆ ਹੋਵੇ ਤੇ ਬਿਜਲੀ ਦਾ ਕਨੈਕਸ਼ਨ ਕਟਾਤਾ ਹੋਵੇ, ਉਹ ਵਾਲਾ ਹਿਸਾਬ ਹੋਣਾ ਕਿ ਏਸੀ ਜਦੋਂ ਬਿਜਲੀ ਦਾ ਕਨੈਕਸ਼ਨ ਹੀ ਕਟਾਤਾ, ਬਿਜਲੀ ਮਿਲਣੀ ਨਹੀਂ, ਤਾਂ ਏਸੀ ਦੇਖ ਕੇ ਥੋੜਾ ਠੰਡ ਪੈਣੀ ਹੈ। ਸੋ ਜਿਹੜੀ ਬਿਜਲੀ ਦਾ ਕਨੈਕਸ਼ਨ ਉਹ ਸਰਕਾਰ ਆ, ਸਰਕਾਰ ਨਾਲ ਜੁੜਿਆ ਬੰਦਾ ਜਿੱਤੂਗਾ ਤੇ ਤਾਂ ਹੀ ਉਸ ਜਿਹੜਾ ਵਾਰਡ ਦਾ ਜਾਂ ਉਸ ਪਿੰਡ ਦਾ ਜਿਹੜਾ ਵਿਕਾਸ ਹੋਊਗਾ। ਨਾਲ ਇੱਥੇ ਕੋਈ ਸਿਆਸਤ ਦੀ ਗੱਲ ਨਹੀਂ ਗੀ, ਇਹ ਬੜੀ ਕਾਮਨ ਸੈਂਸ ਵਾਲੀ ਗੱਲ ਆ। ਅਸੀਂ ਕਿਸੇ ਨੂੰ ਕੋਈ ਚੈਲੰਜ ਨਹੀਂ ਕੀਤਾ, ਅਸੀਂ ਕਿਸੇ ਨੂੰ ਕੁਝ ਕਿਹਾ ਨਹੀਂ। ਜਿੱਦਾਂ ਜਿੱਦਾਂ ਬੰਦੇ ਸ- ਅ, ਸਰਕਾਰ ਨਾਲ ਜੁੜਦੇ ਆ, ਜਿਹੜਾ ਕੋਈ ਲਾਭ ਲੈਣਾ ਚਾਹੁੰਦਾ ਉਹ ਨਾਲ ਜੁੜ ਕੇ ਉਹ ਜਿਹੜਾ ਸਰਕਾਰ ਨੂੰ ਵਰਤ ਕੇ ਤੇ ਦੇਖੇ। ਅਸੀਂ ਕਿਹੜਾ ਕਿਸੇ ਨੂੰ ਕੋਈ ਅ, ਕਿੰਤੂ ਪਰੰਤੂ ਕਰਦੇ ਆ। ਜਿਹੜੀ ਕੋਈ ਪਲਟੀ ਲਵਾਉਣਾ ਚਾਹੁੰਦੇ ਉਹ ਉਹਦੇ ਤੇ ਲੋਕੀ ਹੱਸਦੇ ਆ ਇਸ ਗੱਲ ਤੇ ਕਿ ਵੇਖੋ ਕਿੱਦਾਂ ਦਾ ਸਮਾਂ ਆ ਗਿਆ ਕਿ ਲੋਕਾਂ ਦਾ ਵੈਰ ਵਿਰੋਧ ਪਵਾ ਕੇ ਸਾਰਿਆਂ ਦੇ ਪਰਚੋ ਪਰਚੀ ਕਰਵਾ ਕੇ ਤੇ ਹੁਣ ਇਕੱਠੇ। ਤੇ ਕੋਈ ਉਦਾਂ ਵੀ ਸੋਚ ਕੇ ਦੇਖੋ, ਇਹ ਉਦਾਂ ਸ਼ਰਮ ਵਾਲੀ ਗੱਲ ਆ। ਮਤਲਬ ਮੈਂ ਮੈਨੂੰ ਲੱਗਦਾ ਕਿ ਬਹੁਤ ਸ਼ਰਮ ਵਾਲੀ ਗੱਲ ਆ ਤੇ ਇੱਕ ਹਿਸਾਬ ਦਾ ਆ ਲੋਕਾਂ ਨਾਲ ਠੱਗੀ ਕਰਨ ਵਾਲਾ ਕੰਮ ਆ ਇਹ ਜਿਹੜਾ। ਤੇ ਰਹੀ ਗੱਲ ਇਹ ਆ ਕਿ ਜਿਹੜੇ ਨੁਮਾਇੰਦੇ ਵੀ ਆ, ਜਿਹੜੇ ਇਹਦਾ ਅਮ, ਜਿਹੜੀ ਨੁਮਾਇੰਦਗੀ ਕਰਦੇ, ਜਿਹੜੇ ਇਦਾਂ ਦੇ ਕੰਮ ਕਰਾਉਂਦੇ ਵੀ ਆ। ਹੁਣ ਆ ਨਡਾਲੇ ਦੀ ਵੀ ਗੱਲ ਕਰਦੇ ਆ, ਨਡਾਲੇ 'ਚ ਆ ਸੀਵਰੇਜ ਦਾ ਕੰਮ ਇੰਨੇ ਸਾਲਾਂ ਦਾ ਕਦੀ ਵੀ ਨਹੀਂ ਹੋਇਆ ਸੀਗਾ, ਪਹਿਲੀ ਵਾਰੀ ਹੋ ਰਿਹਾ। ਤੇ ਉਹਦੇ ਵਿੱਚ ਵੀ ਜਿਹੜਾ ਸੀਵਰੇਜ ਦਾ ਕੰਮ ਟਿਕਾਉਣ ਲਈ ਆ ਹੁਣ ਪੰਚਾਇਤਾਂ ਵੀ ਇੱਥੇ ਖੜੀਆਂ ਆ ਵਿੱਚ, ਇੱਥੋਂ ਬਿੱਲਪੁਰ ਤੋਂ ਜਿਹੜਾ ਆ ਪਾਈਪਲਾਈਨ ਜਾਣੀ ਅੱਗੇ ਡਰੇਨ ਤੱਕ, ਰਾਹ 'ਚ ਪਿੰਡ ਪੈਂਦੇ ਆ। ਮਤਲਬ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜੀ ਮਤੇ ਪਾਓ, ਅ, ਖਿਲਾਫਤ ਕਰੋ ਇਸ ਚੀਜ਼ ਦੀ। ਵੇਖੋ ਕਿੱਡੀ ਕੁ ਸਿਆਣੀ ਗੱਲ ਆ, ਕਿੰਨੀ ਕੁ ਇੰਨੀ ਕੁ ਅਕਲ ਦੇ ਮਾਲਕ ਆ ਕਿ ਗੱਲ ਇਹ ਆ ਕਿ ਆਪ ਕੰਮ ਕੀਤਾ ਨਹੀਂਗਾ ਤੇ ਦੂਜਿਆਂ ਨੂੰ ਜਿਹੜਾ ਆ ਜੇ ਕੋਈ ਚੰਗਾ ਕੰਮ ਹੋ ਚੱਲਾ ਆ ਉਹਨੂੰ ਡੱਕਦੇ ਆ। ਤੇ ਮੈਂ ਤਾਂ ਕਹਿੰਦਾ ਲੋਕਾਂ ਨੂੰ ਸਗੋਂ ਪੁੱਛਣਾ ਚਾਹੀਦਾ ਆ, ਇਹਨਾਂ ਦੇ ਨੁਮਾਇੰਦੇ ਜੇ ਕੋਈ ਉਮੀਦਵਾਰ ਆਉਂਦਾ ਵੀ ਆ ਨਾ, ਉਹਨਾਂ ਤੋਂ ਪੁੱਛਣਾ ਚਾਹੀਦਾ ਕਿ ਤੁਸੀਂ ਕੰਮ ਕਰਾ ਸਕਦੇ ਕਿ ਨਹੀਂ ਕਰਾ ਸਕਦੇ। ਉਹ ਸਿਰਫ ਜੇ ਕੱਲ ਨੂੰ ਜਿੱਤਦਾ ਵੀ ਆ ਨਾ ਜੀ ਕੋਈ, ਉਹ ਮੋੜਾਂ ਤੇ ਚੌਂਕਾਂ ਤੇ ਖੜ ਕੇ ਕਿੰਤੂ ਪਰੰਤੂ ਕਰਨ ਜੋਗੇ ਆ, ਵਾਰਡ ਦਾ ਕੰਮ ਨਹੀਂ ਹੋਣਾ। ਸੋ ਵੋਟ ਜਿਹੜੀ ਏ ਉਹ ਸਰਕਾਰ ਨਾਲ ਜੁੜੇ ਉਮੀਦਵਾਰਾਂ ਨੂੰ ਪਾਓ, ਵਿਕਾਸ ਕਰਾਓ। ਵਿਕਾਸ ਨਾਲ ਮਤਲਬ ਸਰਕਾਰ ਦਾ ਤੇ ਮਤਲਬ ਹੀ ਇਹ ਹੁੰਦਾ ਆ, ਸਾਨੂੰ ਤਾਂ ਸਗੋਂ ਚੰਗੇ ਬੰਦੇ ਚਾਹੀਦੇ ਆ। ਉਹ ਬੰਦੇ ਆਪਣੇ ਜਿੱਦਾਂ ਇਹਨਾਂ ਨੇ ਪਿੰਡਾਂ ਦਾ ਕੰਮ ਕਹਿ ਕੇ ਕਰਵਾਇਆ, ਇਦਾਂ ਐਮਸੀ ਆਪਣੇ ਕਰਵਾਉਣਗੇ। ਸੋ ਇਸ ਤਰੀਕੇ ਨਾਲ ਜਿਹੜਾ ਇਹਦੀ ਬਹੁਤ ਲੋੜ ਆ, ਇਹ ਲੋਕਾਂ ਦਾ ਨੁਕਸਾਨ ਹੈ ਇਹਦੇ ਵਿੱਚ ਬੇਸਿਕਲੀ, ਕਿਸੇ ਦਾ ਨੁਕਸਾਨ ਨਹੀਂ, ਕਿਸੇ ਸਰਕਾਰ ਦਾ, ਸਰਕਾਰ ਨਹੀਂ ਢਹਿ ਜਾਣੀ।
ਸਰਕਾਰ ਜਦੋਂ ਭੁਲੱਥ ਦੇ ਵਿੱਚ ਚੋਣਾਂ ਜਦੋਂ ਦੋ ਹਜ਼ਾਰ ਬਾਈ ਚ ਵੀ ਹੋਈਆਂ ਸੀਗੀਆਂ, ਜੇ ਭੁਲੱਥ 'ਚ ਕਿਤੇ ਵੋਟਾਂ ਘੱਟ ਪੈ ਗਈਆਂ ਸੀਗੀਆਂ ਤੇ ਸਰਕਾਰ ਬਣਨੋਂ ਨਹੀਂ ਰਹਿ ਗਈ, ਸਰਕਾਰ ਬਣ ਗਈ ਸੀਗੀ। ਹੁਣ ਵੀ ਜਿਹੜੀ ਲੜਾਈ ਜਿਹੜੀ ਇਹ ਲੜਾਈ ਕੋਈ ਕਿਸੇ ਬੰਦੇ ਦੀ ਜਿਹੜੀ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਨਹੀਂ ਗੀ, ਇਹ ਲੜਾਈ ਜਿਹੜੀ ਇਹ ਲੋਕਾਂ ਦੀ, ਲੋਕਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਨ ਦੀ ਤੇ ਕਾਮਨ ਸੈਂਸ ਦੀ। ਇਹਦੇ ਵਿੱਚ ਕੀ ਆ, ਮੈਂ ਇਹ ਦੇਖਦਾ ਕਿ ਇਹਨਾਂ ਨੇ ਇੱਕ ਤਰੀਕਾ ਲੱਭ ਲਿਆ ਕਿ ਬਈ ਕਿਸੇ ਦੇ ਮੋਢੇ ਤੇ ਆ ਜਿਹੜੇ ਹੁਣ ਕੈਂਡੀਡੇਟ ਵੀ ਕੋਈ ਖੜੇ ਆ, ਹੁਣ ਤਾਂ ਵੇਖੋ ਹੈਰਾਨੀ ਦੀ ਗੱਲ ਹੈ ਨਾ ਜੀ, ਆਜ਼ਾਦ ਭਰੇ ਆ ਕਾਗਜ਼, ਕਿਸੇ ਕੋਈ ਸਿੰਬਲ ਤੇ ਵੀ ਨਹੀਂ ਲੜ ਰਿਹਾ। ਮਤਲਬ ਜੇ ਜ਼ਰੂਰਤ ਸੀ ਤਾਂ ਸਿੰਬਲ ਤੇ ਲੜਦੇ, ਉਹ ਗੋਲ ਮੋਲ ਕਰਕੇ ਕਿਸੇ ਤਰੀਕੇ ਚਾਹੁੰਦੇ ਕਿ ਠੱਗੀ ਮਾਰਨਾ ਚਾਹੁੰਦੇ, ਤੇ ਠੱਗੀ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦੇ ਨਾਲ ਆਪ ਹੀ ਵੱਜ ਰਹੀ ਹੈ। ਹੁਣ ਪੈਸਾ ਲਾਉਣਗੇ, ਖਰਚਾ ਕਰਨਗੇ, ਮੋਢੇ ਇਹਨਾਂ ਦੇ, ਬੰਦੂਕ ਕਿਸੇ ਹੋਰ ਦੀ, ਤੇ ਉਹ ਆਪਣਾ ਨਿਸ਼ਾਨਾ ਜਿਹੜਾ ਉਹ ਸਤਾਈ ਸਤੂਈ ਦਾ ਦੇਖਦੇ ਆ, ਆਪਣੀ ਜਿਹੜੀ ਮਰੀ ਹੋਈ ਸਿਆਸਤ ਇਹਨਾਂ 'ਚ ਜਗਾਉਣਾ ਚਾਹੁੰਦੇ। ਤੇ ਮੈਂ ਇਹਨਾਂ ਨੂੰ ਵੀ ਕਹਿਣਾ ਸਗੋਂ ਸੁਚੇਤ ਹੋ ਕੇ ਸੁਚਾਰੂ ਢੰਗ ਨਾਲ ਆਪਣੇ ਹਲਕੇ ਦਾ, ਆਪਣੇ ਵਾਰਡਾਂ ਦਾ, ਆਪਣੇ ਜਿਹੜਾ ਨਗਰ ਪੰਚਾਇਤ ਹੈ ਉਹਦਾ ਵਿਕਾਸ ਹੋਣ ਦਿਓ। ਖਾਤਿਆਂ 'ਚ ਪੈਸੇ ਆ, ਸਰਕਾਰ ਨੇ ਪੈਸੇ ਦੇਣੇ ਆ, ਕੰਮ ਅਸੀਂ ਕਰਾਉਣਾ ਚਾਹੁੰਦੇ ਆ, ਨੁਮਾਇੰਦੇ ਜਿੱਤ ਗਏ ਹੁਣ ਅਸੀਂ ਉਹਨਾਂ ਨੂੰ ਪੈਸੇ ਦੇਈਏ ਤੇ ਉਹ ਕੰਮ ਕਰਾਉਣ, ਬਸ ਸਿੰਪਲ ਇੰਨਾ ਕੰਮ ਆ।
ਹਾਲ ਹੀ 'ਚ ਐਸਜੀਪੀਸੀ ਦੇ ਪ੍ਰਧਾਨ ਧਾਮੀ ਵੱਲੋਂ ਬੀਬੀ ਜਗੀਰ ਕੌਰ ਨੂੰ ਲੈ ਕੇ ਕੁਝ ਸ਼ਬਦ ਬੋਲੇ ਗਏ, ਆਪਣੇ ਵਿਧਾਇਕ ਭੁਲੱਥ ਦੇ ਵਿਧਾਇਕ ਵੱਲੋਂ ਵੀ ਉਹਨਾਂ ਦੇ ਹੱਕ 'ਚ ਗੱਲ ਕਹੀ ਗਈ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹੀ ਮੈਂ ਗੱਲ ਕਹਿਣਾ ਕਿ ਵੇਖੋ ਕਿੱਡੀ ਕਿੱਡਾ ਸ਼ੈਤਾਨ ਬੰਦਾ ਆ, ਜਿੰਨਾ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਸੁਖਪਾਲ ਖਹਿਰਾ ਬੋਲਿਆ ਹੋਊਗਾ ਕਿਤੇ ਵੀ ਕੋਈ ਕਦੀ ਨਹੀਂ ਬੋਲਿਆ, ਕਦੀ ਆ ਕਦੀ ਇਦਾਂ ਸੁਣਿਆ ਹੋਊਗਾ ਕੋਈ ਕਿਸੇ ਔਰਤ ਬਾਰੇ ਇਦਾਂ ਬੋਲੇ ਕਿ ਮੁੱਛਾਂ ਵਾਲੀ ਜਨਾਨੀ, ਕਦੀ ਕਹਿੰਦਾ ਹੋਵੇ ਕਿ ਪਤਾ ਨਹੀਂ ਇੱਕ ਉਹ ਸ਼ਬਦ ਮੈਨੂੰ ਤੇ ਬੋਲਣੇ ਵੀ ਨਹੀਂ ਆਉਂਦੇ, ਗੁੰਡੀ ਰਨ ਪ੍ਰਧਾਨ, ਇਦਾਂ ਦੇ। ਇੱਕ ਇੱਥੇ ਇਸੇ ਬਲਾਕ ਦੇ ਵਿੱਚ ਤੁਸੀਂ ਦੇਖੋ ਕਿ ਉਹ ਬੰਦਾ ਕਿੰਨੀ ਕੁ ਇੱਜ਼ਤ ਕਰਦਾ ਹੋਊਗਾ ਜਿੱਥੇ ਅਸੀਂ ਖੜੇ ਆ। ਰਾਪੁਰ ਰਾਈਆਂ ਇੱਥੇ ਪਿੰਡ ਆ, ਉਹਨਾਂ ਦੀ ਇੱਥੇ ਪੰਚਾਇਤ ਕਿਤੇ ਧਰਨਾ ਲਾ ਕੇ ਬੈਠੀ, ਉਹ ਬੀਬੀਆਂ ਖੜੀਆਂ, ਪਹਿਲਾਂ ਗਿਣਾਤੇ ਆ, ਵੇਖੋ ਜੀ ਇੱਕ ਦੋ ਤਿੰਨ ਚਾਰ ਆ ਮੈਂਬਰ ਆ, ਵਿੱਚ ਬਜ਼ੁਰਗ ਬੀਬੀ ਵੀ ਸੀ, ਸਪੀਚ ਦਿੰਦੇ ਆ ਬੀਬੀ ਬੇਹੋਸ਼ ਹੋ ਕੇ ਗਿਰ ਗਈ। ਤੁਸੀਂ ਦੇਖਿਆ ਹੋਣਾ ਬੀਬੀ ਉਹਦੀ ਸਪੀਚ ਦਿੰਦਿਆਂ ਸੁਖਪਾਲ ਦੇ ਬੀਬੀ ਡਿੱਗ ਗਈ ਥੱਲੇ ਪਿੱਛੇ, ਲੋਕੀ ਭੱਜ ਕੇ ਹੋਏ ਉਹਨੂੰ ਚੱਕਣ ਲਈ ਤੇ ਕਹਿੰਦਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਸਪੀਚ ਵੱਲ ਧਿਆਨ ਦਿਓ। ਸੋ ਇਹ ਸੋਚੋ ਕਿੱਦਾਂ ਦੀ ਸੋਚ ਦਾ ਮਾਲਕ ਹੈ ਤੇ ਹੁਣ ਲੋਕਾਂ ਨੂੰ ਕਿੱਦਾਂ ਠੱਗਣ ਤੇ ਹੋਏ ਆ। ਸੋ ਗੱਲ ਅਸਲ 'ਚ ਇਹ ਆ ਕਿ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਜੇ ਇਹ ਆਪਣੇ ਪਰਿਵਾਰ ਦਾ ਤੇ ਆਪਣਾ ਭਲਾ ਸੋਚ ਸਕਦੇ, ਕੀ ਗੱਲ ਆਪਾਂ ਵੀ ਆਪਣੇ ਬੱਚੇ ਪੜ੍ਹੇ ਲਿਖੇ, ਆਪਾਂ ਵੀ ਸਮਝਦਾਰ ਆ, ਆਪਾਂ ਨੂੰ ਵੀ ਇਹਨਾਂ ਤੋਂ ਵੱਧ ਅਕਲ ਆ, ਤੇ ਆਪਾਂ ਨੂੰ ਆਪਣਾ ਜਿਹੜਾ ਘਰ ਦਾ, ਆਪਣੇ ਪਿੰਡ ਦਾ, ਆਪਣੇ ਵਾਰਡ ਦਾ ਪਹਿਲਾਂ ਸੋਚਣਾ ਚਾਹੀਦਾ। ਇਹਨਾਂ ਦਾ ਵਾਧੂ ਘਾਟੂ ਜਿਹੜਾ ਆ, ਇਹਨਾਂ ਨੇ ਸਮਾਂ ਕੱਢ ਲਿਆ, ਹੁਣ ਅੱਗੋਂ ਡਰਦੇ ਆ, ਡਰਦੇ ਇਕੱਠੇ ਹੋਏ ਆ।
ਇਲੈਕਸ਼ਨ ਦੀ ਕਿਵੇਂ ਚੱਲਦੀ ਕੰਪੇਨ?
ਦੇਖੋ ਜੀ, ਇਲੈਕਸ਼ਨ ਕੈਂਪੇਨ ਇਦਾਂ ਆ ਕਿ ਸਾਡੀ ਕੋਸ਼ਿਸ਼ ਹੁੰਦੀ ਕਿ ਮਿਨੀਮਮ ਜਿਹੜਾ ਆ ਕਿਸੇ ਤਰੀਕੇ ਦਾ ਕਿਸੇ ਤੇ ਵੀ ਮਤਲਬ ਇੰਟਰਫੇਰੈਂਸ ਹੋਵੇ, ਲੋਕੀ ਆਪਣੇ ਚਾਅ ਨਾਲ ਮਤਲਬ ਖੁਸ਼ੀ ਵਜੋਂ ਬੰਦਾ ਚੁਣਨ। ਤੇ ਅਸੀਂ ਨਵੇਂ ਬੰਦੇ ਦਿੱਤੇ, ਤੁਸੀਂ ਦੇਖਿਓ ਕਿ ਲਗਭਗ ਜ਼ਿਆਦਾਤਰ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਹ ਨਵੇਂ ਆ। ਨਵੇਂ ਨੂੰ ਮੌਕਾ ਦਿਓਗੇ, ਇੱਕ ਤਾਂ ਜੀ ਇਹ ਵੀ ਆਪਣੇ ਆਪ 'ਚ ਕਰਪਸ਼ਨ ਘਟਾਉਣ ਦਾ ਤਰੀਕਾ ਆ, ਪੁਰਾਣਿਆਂ ਦੇ ਹੱਥ ਰਲੇ ਆ, ਜਿਹੜਾ ਕੋਈ ਉਧਰੋਂ ਵੀ ਜਿੱਤ ਗਿਆ ਕੋਈ ਬੰਦਾ ਕਿਤੇ ਗਲਤੀ ਨਾਲ, ਉਹ ਫਿਰ ਤਹਿਸੀਲ ਜੋਗਾ ਹੀ ਰਹਿ ਜਾਂਦਾ, ਸਾਈਨ ਕਰਾਉਣੇ ਜੀ ਫਲਾਣੇ ਨਾਲ ਸੈਟਿੰਗ ਹੈ ਜੀ ਫਲਾਣਾ ਆ। ਤੇ ਜੇ ਤੇ ਵਿਕਾਸ ਕਰਾਉਣਾ ਆ ਫਿਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾ ਕੇ ਜਿਤਾਉਣ ਜ਼ਰੂਰ।